ਹਾਂਜੀ, ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਪਿੰਡ ਬੁਰਜ ਢਿੱਲਵਾਂ ਜਿਲਾ ਮਾਨਸਾ ਤੋਂ ਵੀਡੀਓ ਲੈ ਕੇ ਆ ਰਹੇ ਹਾਂ। ਵੀਡੀਓ ਕਾਹਦੀ ਆ? ਵੀਡੀਓ ਆਹ ਨਾਗਾ ਸੱਜਣੋ, ਮੱਝ ਲਾ ਲਓ ਤੁਸੀਂ, ਸਿੰਗ ਨੇੜਿਓਂ ਮੋੜਿਆ, ਸੋਹਣਾ ਹੈਗਾ, ਚਾਰੇ ਥਣ ਕੱਲਾ ਕੱਲਾ। ਸਾਰੀ ਗੱਲਬਾਤ ਬਾਈ ਨੂੰ ਕਰਾਂਗੇ ਵੀ ਕਿੰਨੇ ਦਿਨ ਰਹਿ ਗਏ, ਕਿੰਨੇ। ਮੁੰਡਾ ਚਲੋ ਇੱਕ ਦੋ ਪਸ਼ੂ ਲਿਆ ਕੇ ਘਰੇ ਵਿਚਾਰਾ ਮਿਹਨਤ ਕਰਕੇ ਵੇਚ ਬੂਚ ਦਿੰਦਾ, ਤੋਕੜਾਂ ਗੱਭਣਾਂ ਲਿਆ ਕੇ, ਹਨਾ। ਕਾਸਦੀਪ ਮੁੰਡੇ ਦਾ ਨਾਂ ਹੈ। ਕਾਸਦੀਪ, ਨੇੜੇ ਹੋ ਜਾ।
ਹਸੀਗਾ ਬਾਈ ਸਾਰਿਆਂ ਨੂੰ ਬਾਈ।
ਹੋਰ ਠੀਕ ਆ ਕਾਸਦੀਪ?
ਹਾਂ ਹਾਂ ਠੀਕ ਆ ਬਾਈ।
ਠੀਕ ਹੈ, ਹੁਣ ਵੀ ਮਿੱਲਾ ਬਾਈ ਖੇਤੋਂ ਆਇਆ ਹਨਾ?
ਹਾਂ ਹਾਂ ਬਾਈ।
ਚਲੋ ਮੁੰਡਾ ਮਿਹਨਤੀ ਹੈ। ਕਾਸਦੀਪ, ਜੇ ਹੁਣ ਆਪਾਂ ਨਗ ਦੀ ਗੱਲ ਕਰੀਏ, ਕਿੰਨਵਾਂ ਸੂਆ ਇਹਦਾ ਬਾਈ?
ਹਾਂ ਬਾਈ। ਇਹ ਬਾਈ ਚੌਥਾ ਸੂਆ ਸੂਗੀ ਬਾਈ ਹੁਣ।
ਐਤਕੀ ਚੌਥੇ ਸੂਏ ਸੂਗੀ।
ਹਾਂ ਹਾਂ ਬਾਈ।
ਠੀਕ ਹੈ ਬਾਈ, ਤੇ ਥਣਾ ਥੁਣਾ ਦੀ ਸਾਫ ਹੈ ਬਾਈ?
ਹਾਂ, ਪੂਰੀ ਸਾਫ ਆ ਬਾਈ, ਪੂਰੀ ਠੰਡੀ ਸੀਲ ਆ ਬਾਈ।
ਧਾਰ ਧੂਰ ਮੋਟੀ ਹੈ?
ਜਮਾ ਮੋਟੀ ਆ ਬਾਈ।
ਕੋਈ ਲਾਂਬੇ ਵਾਲਾ ਕੰਮ ਤਾਂ ਨਹੀਂ?
ਨਾ ਕਾ- ਕੋਈ ਲਾਂਭੇ ਵਾਲਾ ਕੰਮ ਨਹੀਂ ਹੈਗਾ ਬਾਈ।
ਠੀਕ ਹੈ ਬਾਈ, ਠੀਕ ਹੈ।
ਗਾਰੰਟੀ ਆ ਬਾਈ ਇਹਦੀ ਆਪਣੀ।
ਤੇ ਜੇ ਹੁਣ ਆਪਾਂ ਇਹਦੀ ਗੱਲ ਕਰੀਏ, ਕਿੰਨਾ ਦੁੱਧ ਕੱਢਿਆ ਇਹਨੇ ਓਟ ਦਾ?
ਦੁੱਧ ਬਾਈ ਆਪਣੇ ਦਸ ਗਿਆਰਾਂ ਲੀਟਰ, ਗਿਆਰਾਂ ਲੀਟਰ ਪੂਰਾ ਕੱਢਿਆ ਬਾਈ ਇਹਨੇ।
ਤਸੱਲੀ ਵਾਲਾ?
ਤਸੱਲੀ ਵਾਲਾ ਬਾਈ।
ਠੀਕ ਹੈ, ਜੇ ਹੁਣ ਬਾਈ ਜੇ ਆਪਾਂ ਗੱਲ ਕਰੀਏ, ਇਹਦੇ ਟੀਕਾ ਕਿਹੜਾ ਲੱਗਿਆ, ਪਤਾ ਕੁਛ?
ਠੀਕ ਆ ਬਾਈ, ਹਰਿੰਦਰ ਡਾਕਟਰ ਘੁੰਮਣ ਵਾਲੇ ਭਰਿਆ, ਐਂ ਦੱਸਿਆ ਵੀ ਕਿਹੜਾ ਟੀਕਾ ਸੀ।
ਅੱਛਾ, ਹਰਿੰਦਰ ਡਾਕਟਰ ਘੁੰਮਣ ਵਾਲੇ ਨੇ ਭਰਿਆ ਹੈ। ਚੰਗਾ ਭਰਿਆ ਬਾਈ?
ਹਾਂ ਬਾਈ। ਹਾਂ ਹਾਂ ਚੰਗਾ ਭਰਿਆ ਬਾਈ।
ਠੀਕ ਹੈ ਬਾਈ, ਠੀਕ ਹੈ। ਜੇ ਆਪਾਂ ਹੁਣ ਇੱਕ ਗੱਲ ਹੋਰ ਕਰੀਏ, ਹੁਣ ਇਹਦੇ ਚ ਦਿਨ ਕਿੰਨੇ ਰਹਿੰਦੇ ਨੇ?
ਦਿਨ ਬਾਈ ਇਹਦੇ ਦਸ ਤਰੀਕ ਨੂੰ ਪੂਰੇ ਹੋ ਜਾਣਗੇ ਬਾਈ।
ਦਸ ਤਰੀਕ ਨੂੰ ਪੂਰੇ ਹੋ ਜਾਣਗੇ, ਅੱਠ ਦਿਨ ਲੰਮਾ ਲਈਏ ਵੀ ਸੱਤ ਅੱਠ ਦਿਨ।
ਹਾਂ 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 ਬਾਈ।
ਸੱਤ ਅੱਠ ਦਿਨ ਰਹਿ ਗਏ ਸੱਜਣੋ। ਬਾਕੀ ਠੰਡੀ ਠੁੰਡੀ ਬਹੁਤ ਆ ਹਨਾ?
ਪੂਰੀ ਠੰਡੀ ਆ ਬਾਈ।
ਦੇਖ ਲਓ ਸੱਜਣੋ, ਪਤਲਾ ਪਿੰਡਾ ਲੱਗਿਆ ਹੈਗਾ, ਚੰਗੀ ਆ ਦੁੱਧ ਦੇ ਕੁਆਲਿਟੀ ਦੇ ਵਿੱਚ ਵੀ। ਕਾਸ਼ਦੀਪ, ਹੁਣ ਪਹਿਲਾਂ ਤਾਂ ਨਾ ਆਪਣਾ ਪਿੰਡ ਬੋਲ ਕਿਹੜਾ?
ਹਾਂ ਬਾਈ। ਪਿੰਡ ਬਾਈ ਆਪਣਾ ਬੁਰਜ ਢਿੱਲਵਾਂ ਬਾਈ।
ਜ਼ਿਲ੍ਹਾ?
ਜ਼ਿਲ੍ਹਾ ਬਾਈ ਮਾਨਸਾ ਬਾਈ।
ਜ਼ਿਲ੍ਹਾ ਆ ਗਿਆ ਮਾਨਸਾ। ਜੇ ਹੁਣ ਘਰ ਦੀ ਗੱਲ ਕਰੀਏ, ਘਰ ਕਿੱਥੇ ਹੈ?
ਆਪਣਾ ਬਾਈ ਝੱਬਰ ਵਾਲੇ ਅੱਡੇ ਤੋਂ ਕਰ ਬਾਈ, ਜੰਟ ਨੰਬਰਦਾਰ ਦੇ ਘਰ ਕੋਲੇ ਰਹਿ ਜਾਂਦਾ ਬਾਈ, ਉੱਥੋਂ ਪੁੱਛ ਲੈਣਾ।
ਠੀਕ ਹੈ, ਜਿਹੜਾ ਝੱਬਰਾਂ ਵਾਲਾ ਬੱਸ ਸਟੈਂਡ ਹੈ ਬੁਰਜ ਢਿੱਲਵਾਂ ਦਾ, ਉੱਥੋਂ ਸਿੱਧਾ ਕੱਚਾ ਵਹਾ ਆਉਂਦਾ ਹੈ ਨਾ?
ਹਾਂ ਹਾਂ ਬਾਈ।
ਠੀਕ ਹੈ ਬਾਈ ਜੀ, ਜੇ ਹੁਣ ਆਪਾਂ ਇੱਕ ਇਹਦੀ ਗੱਲ ਹੋਰ ਕਰੀਏ ਰੇਟ ਦੀ?
ਰੇਟ ਬਾਈ ਫੋਨ ਤੇ ਬਾਈ।
ਫੋਨ ਤੇ ਕਰੇਗਾ?
ਹਾਂ, ਹਾਂ ਬਾਈ।
ਨੰਬਰ ਬੋਲ ਬਾਈ ਤੇਰਾ।
ਨੰਬਰ ਬਾਈ ਛਿਹੱਤਰ ਦੋ ਸੌ ਉਣਹੱਤਰ ਬਾਈ।
ਠੀਕ ਹੈ ਜੀ।
ਨੱਬੇ ਦੋ ਸੌ ਇੱਕ ਬਾਈ।
ਠੀਕ ਹੈ ਸੱਜਣੋ, ਗਾੜੀ ਗੂੜੀ ਚੰਗੀ ਕੱਢਦੀ ਆਉਂਦੀ ਆ, ਹਜੇ ਤਾਂ ਢਿੱਲਾਂ ਢੁੱਲਾਂ ਪਈਆਂ, ਅੱਠ ਦਿਨਾਂ ਦੀ ਦਾ ਦਿਨ ਰਹਿੰਦੇ ਨੇਗੇ, ਕੁਝ ਦਿਨ ਉੱਤੋਂ ਦੀ ਵੀ ਲੈ ਜਾਂਦੀ ਹੈ। ਬਾਕੀ ਆਪਾਂ ਤੁਹਾਨੂੰ ਤੁਰਦੀ ਤੇ ਨਿਗਾਹ ਮਰਵਾਵਾਂਗੇ। ਐਂ ਕਰ ਕਾਸ਼, ਮੱਝ ਨੂੰ ਤੋਰ ਬਈ ਆਪਣੀ।
ਹਾਂ ਬਾਈ।
ਮੁੰਡਾ ਮਿਹਨਤੀ ਹੈ, ਇੱਕ ਦੋ ਨਗ ਲੈ ਕੇ ਤੋਕੜਾਂ ਗੱਭਣਾਂ ਘਰੇ ਪਾਲ ਪੂਲ ਕੇ ਤਿਆਰ ਕਰਕੇ ਵੇਚਦਾ ਵੀ ਹੈ ਤੇ ਵੀਡੀਓ ਪਾਉਣੀ ਬਣਦੀ ਵੀ ਸੀ ਸੱਜਣੋ। ਇਹ ਨਰਮਾ ਮੁੰਡਾ ਆ, ਕਰ ਲੋ ਤੁਰਦੀ ਨੂੰ ਚੈੱਕ, ਸੋਹਣੀ ਹੈ। ਬਾਕੀ ਬਾਈ ਕਹਿੰਦਾ ਆਪਾਂ ਰੇਟ ਚੋਂ ਮਾਨਦਾਨ ਫੁੱਲ ਕਰਾਂਗੇ, ਜਾਇਜ਼ ਰੇਟ ਕਰਾਂਗੇ। ਕਰ ਲੋ ਚੈੱਕ ਸੱਜਣੋ, ਹਜੇ ਤਾਂ ਕੱਚੀ ਐ, ਅੱਠ ਦਿਨਾਂ ਦੀ, ਕੁਝ ਦਿਨ ਪਸ਼ੂ ਉੱਤੇ ਵੀ ਲੈ ਜਾਂਦਾ ਹੈ। ਸੋਹਣੀ ਐ, ਪਤਲੀ ਚਮੜੀ ਐ, ਕੱਲਾ ਕੱਲਾ ਅੰਗ ਦਿਖਾਉਂਦੀ ਐ ਅੰਦਰੋਂ। ਕਾਸਦੀਪ, ਹੁਣ ਇੱਕ ਗੱਲ ਹੋਰ ਕਰੀਏ।
ਹਾਂ ਬਾਈ। ਹਾਂ ਬਾਈ।
ਇਹ ਖਰੀਦੀ ਸੀ ਬਾਈ ਕਿ ਘਰ ਦੀ?
ਹਾਂ, ਖਰੀਦੀ ਸੀ ਬਾਈ ਆਪਾਂ ਪਰ।
ਤੋਕੜ ਗੱਭਣ ਲੈਤੀ ਸੀ?
ਨਾ ਬਾਈ, ਸੱਜਰ ਹੀ ਲੈਤੀ ਸੀ ਆਪਾਂ ਬਈ, ਸੱਜਰ ਲੈਤੀ ਸੀ ਬਾਈ।
ਤੋ ਸੱਜਰ ਲੈਤੀ ਸੀ। ਠੀਕ ਹੈ ਬਾਈ, ਠੀਕ ਹੈ।
ਹਾਂ।
ਤੇ ਟੀਕਾ ਤੂੰ ਆਪ ਭਰਾਇਆ ਹਨਾ?
ਠੀਕ ਆ ਬਾਈ, ਆਪਾਂ ਭਰਾਇਆ। ਹਾਂ ਬਾਈ।
ਠੀਕ ਹੈ ਬਾਈ, ਠੀਕ ਹੈ। ਜੇ ਹੁਣ ਆਪਾਂ ਇੱਕ ਗੱਲ ਹੋਰ ਕਰੀਏ, ਠੰਡੀ ਹੈ, ਧਾਰ ਧੂਰ ਵੀ ਸਾਫ਼ ਹੈ ਹਨਾ?
ਹਾਂ ਹਾਂ ਬਾਈ। ਹਾਂ ਬਾਈ, ਹਾਂ।
ਜੇ ਕੋਈ ਦੂਰੋਂ ਨੇੜਿਓਂ ਫੋਨ ਲਾਉਂਦਾ ਹੈ, ਰੇਟ ਜਾਇਜ਼ ਹੋਊਗਾ ਬਾਈ?
ਜਾਇਜ਼ ਬਾਈ ਰੇਟ, ਮਾਨਤਾਨ ਕਰ ਦਾਂਗੇ ਬਾਈ ਆਪਾਂ।
ਠੀਕ ਠੀਕ ਹੈ ਬਾਈ, ਠੀਕ ਹੈ। ਤੇ ਇੱਕ ਗੱਲ ਹੋਰ ਕਰੀਏ ਜੇ ਆਪਾਂ, ਹੁਣ ਦਿਨ ਰਹਿੰਦੇ ਇਹਦੇ ਅੱਠ ਹਨਾ, ਵੀ ਢਿੱਲਾ ਢੁੱਲਾ ਬਹੁਤ ਹੈ, ਧਾਰਾਂ ਪਾਉਣੀਆਂ ਸਟਾਰਟ ਕਰਤੀਆਂ ਸੱਜਣੋ, ਤੁਹਾਨੂੰ ਦਿਖਾ ਸਕਦੇ ਆ।
ਅੱਠ ਦਿਨ ਰਹਿੰਦੇ। ਹਾਂ ਬਾਈ।
ਮਾਰਦੀ ਮੂਰਦੀ ਤਾਂ ਨਹੀਂ ਬਾਈ?
ਜਮੀ ਨਹੀਂ ਬਾਈ, ਪੂਰੀ ਸੀਲ ਆ ਬਾਈ।
ਠੀਕ ਹੈ, ਠੰਡੀ ਹੈ ਹਨਾ ਪੂਰੀ?
ਪੂਰੀ ਠੰਡੀ ਸੀਲਾ ਬਾਈ।
ਇੱਕ ਵਾਰੀ ਕਹਾ ਦੀ ਨੰਬਰ ਹੋਰ ਬੋਲ।
ਨੰਬਰ ਬਾਈ ਛਿਹੱਤਰ ਦੋ ਸੌ ਉਣਹੱਤਰ ਬਾਈ, ਨੱਬੇ ਦੋ ਸੌ ਇੱਕ ਬਾਈ।
ਠੀਕ ਹੈ। ਲਓ ਜੀ, ਮੁੰਡਾ ਨਰਮ ਪਰਿਵਾਰ ਚੋਂ ਆ ਤੇ ਆਪ ਵੀ ਨਰਮ ਆ ਮੁੰਡਾ, ਬੱਕਰੀਆਂ ਬੁੱਕਰੀਆਂ ਰੱਖਣ ਦਾ ਵੀ ਸ਼ੌਕੀਨ ਆ। ਦੇਖੋ ਤੁਹਾਨੂੰ ਆਪਾਂ ਦਿਖਾ ਦਿੰਨੇ ਆ, ਪਸ਼ੂਆਂ ਦਾ ਪੂਰਾ ਸ਼ੌਂਕ ਹੈ। ਮੰਡੀਆਂ ਮੁੰਡੀਆਂ ਤੇ ਜਾਣਾ ਨਕਾਸ਼?
ਹਾਂ ਹਾਂ ਬਾਈ, ਵਗ ਚਾਹੀਦਾ ਬਾਈ ਕਿਤੇ ਕਿਤੇ।
ਠੀਕ ਹੈ, ਕਿੰਨਾ ਕੁ ਸ਼ੌਂਕ ਆ ਬਾਈ?
ਪੂਰਾ ਫੁੱਲ ਸ਼ੌਂਕ ਹੀ ਹੈ ਬਾਈ ਆਪਾਂ ਨੂੰ।
ਠੀਕ ਹੈ। ਜੇ ਕੋਈ ਤੋਕੜ ਗੱਭਣ ਚੰਗੀ ਹੋਈ, ਬਾਈ ਨਾਲ ਕੰਟੈਕਟ ਕਰਿਓ, ਨਾਰਮਲ ਪਰਿਵਾਰ ਚੋਂ ਆਪਣੇ ਵਾਂਗੂ, ਤੇ ਇਹਦੇ ਨਾਲ ਕੰਟੈਕਟ ਕਰ ਲਿਓ, ਇਹ ਖਰੀਦ ਵੀ ਲੈਂਦਾ ਮੁੰਡਾ। ਬਾਕੀ ਸਾਰੇ ਸੱਜਣਾਂ ਦਾ, ਵੀਡੀਓ ਦੇਖਣ ਵਾਲਿਆਂ ਦਾ ਧੰਨਵਾਦ। ਵੀਡੀਓ ਚੰਗੀ ਲੱਗਦੀ ਹੁੰਦੀ ਹੈ ਸੱਜਣੋਂ, ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਤਾਂ ਕਿ ਸਾਡਾ ਹੌਸਲਾ ਵਧੇ। ਬਾਕੀ ਆਪਾਂ ਤੁਹਾਨੂੰ ਨਾ ਇਹ ਦਿਖਾਤਾ ਵੀ ਇਹ ਨਾ ਇਦਾਂ ਮਿੱਤਰੋ ਵੀ ਅੱਠ ਦਿਨਾਂ ਦੀ ਕੱਚੀ ਹੈ। ਬਾਈ ਕਹਿੰਦਾ ਉਹੋ ਜਿਹਾ ਰੇਟ ਵੀ ਜਾਇਜ਼ ਕਰਾਂਗੇ। ਠੀਕ ਹੈ, ਨਾ ਬਾਹਲੀਆਂ ਚੰਗੀਆਂ ਚੋਂ ਤੇ ਨਾ ਹੀ ਬਾਹਲੀਆਂ ਮਾੜੀਆਂ ਚੋਂ, ਦਰਮਿਆਨਾ ਨਗ ਹੈ, ਵਿਚਾਲੜਲਾ ਮੇਲ ਹੈ, ਬੰਦੇ ਵੀ ਨਰਮ ਹੈ। ਘੰਟੀ ਮਾਰ ਲਿਓ। ਵੀਡੀਓ ਦੇਖਣ ਲਈ ਧੰਨਵਾਦ ਸੱਜਣੋ।